ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਵਿੱਚ ਜੋ ਤੁਸੀਂ ਫੋਟੋ ਦੇਖ ਰਹੇ ਹੋ, ਖੇਤਾਂ ਵਿੱਚ ਤੁਹਾਨੂੰ ਆਮ ਹੀ ਦੇਖਣ ਨੂੰ ਮਿਲ ਜਾਂਦੇ ਨੇ। ਇਸ ਨੂੰ ਕੁੱਪ ਕਿਹਾ ਜਾਂਦਾ ਹੈ। ਇਹ ਪਰਾਲੀ ਨਾਲ ਬਣਾਇਆ ਜਾਂਦਾ ਹੈ। ਇਸੀ ਦਾ ਰੱਸਾ ਬਣਾ ਕੇ ਇਸ ਨੂੰ ਬੰਨ੍ਹਿਆ ਜਾਂਦਾ ਹੈ। ਇਸ ਦੇ ਵਿੱਚ ਤੂੜੀ ਪਾਈ ਜਾਂਦੀ ਹੈ। ਤੂੜੀ ਭਰ ਭਰ ਕੇ ਇਸ ਨੂੰ ਹੌਲੀ ਹੌਲੀ ਉੱਪਰ ਚੁੱਕ ਕੇ ਨਾਲ ਦੀ ਨਾਲ ਇਸ ਨੂੰ ਬਣਾਈ ਜਾਂਦੇ ਨੇ ਅਤੇ ਸਿਰੇ 'ਤੇ ਲਿਜਾ ਕੇ ਇਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਤੂੜੀ ਇਸ ਵਿੱਚ ਸੰਭਾਲੀ ਪਈ ਰਹਿੰਦੀ ਹੈ ਅਤੇ ਜਦੋਂ ਲੋੜ ਹੁੰਦੀ ਹੈ ਤਾਂ ਇਸ ਨੂੰ ਵਰਤ ਲਿਆ ਜਾਂਦਾ ਹੈ। ਇਹ ਹੈ ਜੀ ਪਥਵਾੜਾ, ਪਾਥੀਆਂ ਪੱਥਣ ਵਾਲਾ ਵਾੜਾ, ਜਿੱਥੇ ਪਾਥੀਆਂ ਪੱਥੀਆਂ ਜਾਂਦੀਆਂ ਹਨ। ਇਸ ਦਾ ਵੀ ਪ੍ਰੋਸੈਸ ਆਪਾਂ ਦੱਸਦੇ ਹਾਂ। ਜਿੱਥੇ ਡੰਗਰ ਖੜ੍ਹਦੇ ਹਨ, ਉੱਥੇ ਸਾਰਾ ਗੋਹਾ ਚੰਗੀ ਤਰ੍ਹਾਂ ਇਕੱਠਾ ਕਰਕੇ ਤਸਲੇ ਆਦਿ ਵਿੱਚ ਪਾ ਲਿਆ ਜਾਂਦਾ ਅਤੇ ਇਸ ਨੂੰ ਪਥਵਾੜੇ ਵਿੱਚ ਸੁੱਟ ਦਿੱਤਾ ਜਾਂਦਾ ਅਤੇ ਉੱਥੇ ਇਕੱਠਾ ਕਰ ਲਿਆ ਜਾਂਦਾ ਹੈ। ਬਾਅਦ ਵਿੱਚ ਇਸ ਨੂੰ ਪੱਥ ਕੇ ਪਾਥੀਆਂ ਬਣਾਈਆਂ ਜਾਂਦੀਆਂ ਨੇ। ਕੁਝ ਦਿਨਾਂ ਬਾਅਦ ਇਹਨਾਂ ਨੂੰ ਉਲਟ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ ਜਾਂਦਾ ਅਤੇ ਵਰਤੋਂ ਲਈ ਇਸ ਨੂੰ ਘਰ ਲਿਜਾਇਆ ਜਾਂਦਾ ਹੈ। ਇਸ ਨਾਲ ਚੁੱਲ੍ਹੇ ਵਿੱਚ ਅੱਗ ਬਾਲੀ ਜਾਂਦੀ ਹੈ। ਕੁਝ ਪਾਥੀਆਂ ਪਤਲੀਆਂ ਵੀ ਬਣਾਈਆਂ ਜਾਂਦੀਆਂ ਨੇ, ਕੁਝ ਮੋਟੀਆਂ। ਮੋਟੀਆਂ ਪਾਥੀਆਂ ਗੁਹਾਰਾ ਬਣਾਉਣ ਵਿੱਚ ਕੰਮ ਆਉਂਦੀਆਂ ਨੇ। ਪਹਿਲਾਂ ਗੋਲ ਚੱਕਰ ਵਿੱਚ ਪਾਥੀਆਂ ਨੂੰ ਚਿਣ ਲਿਆ ਜਾਂਦਾ ਹੈ ਅਤੇ ਉੱਪਰ ਗੋਹਾ ਲਾਇਆ ਜਾਂਦਾ ਹੈ। ਇਸੇ ਤਰ੍ਹਾਂ ਇਸ ਵਿੱਚ ਪਾਥੀਆਂ ਭਰੀਆਂ ਜਾਂਦੀਆਂ ਨੇ ਅਤੇ ਨਾਲ ਹੀ ਨਾਲ ਗੋਹੇ ਨਾਲ ਇਸ ਨੂੰ ਢਕਿਆ ਜਾਂਦਾ ਹੈ ਅਤੇ ਸਿਰੇ 'ਤੇ ਲਿਜਾ ਕੇ ਇਸ ਨੂੰ ਬੰਦ ਕਰ ਦਿੱਤਾ ਜਾਂਦਾ ਹੈ। ਇਸ ਨੂੰ ਗੁਹਾਰਾ ਕਹਿੰਦੇ ਹਨ। ਪਥਵਾੜੇ ਵਿੱਚ ਤਾਂ ਪਾਥੀਆਂ ਪੱਥੀਆਂ ਹੀ ਜਾਂਦੀਆਂ ਨੇ। ਇਸ ਨੂੰ ਕਈ ਵਾਰ ਕੰਧਾਂ 'ਤੇ ਵੀ ਲਗਾ ਦਿੰਦੇ ਸੀ। ਪਿੰਡਾਂ ਵਿੱਚ ਇਹ ਆਮ ਤੌਰ 'ਤੇ ਦੇਖਣ ਨੂੰ ਮਿਲ ਜਾਂਦਾ ਹੈ। ਗੋਹੇ ਨਾਲ ਕੰਧਾਂ ਨੂੰ ਲਿਪਿਆ ਜਾਂਦਾ ਅਤੇ ਇਸ ਨੂੰ ਜ਼ਮੀਨ 'ਤੇ ਵੀ ਲਿਪਿਆ ਜਾਂਦਾ, ਜਿਹੜਾ ਕਿ ਬਹੁਤ ਹੀ ਵਧੀਆ ਲੱਗਦਾ। ਇਹ ਹੈ ਜੀ ਟੋਕਾ ਕਰਨ ਵਾਲੀ ਮਸ਼ੀਨ। ਇਸ ਦਾ ਪਹਿਲਾਂ ਵੀ ਵੀਡੀਓ ਵਿੱਚ ਅਸੀਂ ਜ਼ਿਕਰ ਕਰ ਚੁੱਕੇ ਹਾਂ। ਇਹ ਟੋਕਾ ਕਰਨ ਲਈ ਵਰਤੀ ਜਾਂਦੀ ਹੈ। ਪਹਿਲਾਂ ਖੇਤਾਂ ਵਿੱਚ ਬਰਸੀਨ ਵੱਢ ਕੇ ਲਿਆਂਦੀ ਜਾਂਦੀ ਹੈ ਅਤੇ ਕੱਪੜੇ ਵਿੱਚ ਬੰਨ੍ਹ ਕੇ ਇਸ ਦੀ ਪੰਡ ਬਣਾਈ ਜਾਂਦੀ ਹੈ ਅਤੇ ਘਰ ਲਿਜਾਈ ਜਾਂਦੀ ਹੈ। ਕਈ ਤਾਂ ਇਸ ਨੂੰ ਪੈਦਲ ਹੀ ਚੁੱਕ ਕੇ ਲੈ ਜਾਂਦੇ ਨੇ ਅਤੇ ਕਈ ਇਸ ਨੂੰ ਗੱਡੇ ਵਿੱਚ ਲੱਦ ਕੇ ਲੈ ਕੇ ਜਾਂਦੇ ਨੇ।
ਮਸ਼ੀਨ ਦੇ ਟਾਪੇ ਵਿੱਚ ਬਰਸੀਨ ਦਾ ਰੁੱਗ ਭਰ ਕੇ ਇਸ ਨੂੰ ਚਲਾਇਆ ਜਾਂਦਾ ਹੈ। ਇਸ ਦੀ ਹੱਥੀ ਨੂੰ ਫੜ ਕੇ ਇਸ ਨੂੰ ਘੁਮਾਇਆ ਜਾਂਦਾ ਹੈ ਤੇ ਚਾਰਾ ਤਿਆਰ ਕਰ ਲਿਆ ਜਾਂਦਾ ਹੈ। ਹੁਣ ਤਾਂ ਇਸ 'ਤੇ ਮਸ਼ੀਨ ਲਗਾ ਦਿੱਤੀ ਜਾਂਦੀ ਹੈ, ਉਸ ਨਾਲ ਇਹ ਚਲਾਈ ਜਾਂਦੀ ਹੈ ਤੇ ਫਿਰ ਇਸ ਵਿੱਚ ਤੂੜੀ ਰਲਾ ਕੇ ਡੰਗਰਾਂ ਨੂੰ ਖਾਣ ਨੂੰ ਦਿੱਤਾ ਜਾਂਦਾ ਹੈ। ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।